ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਆਖਣ ਜ਼ੋਰ। ਕਹਿੰਦੇ ਭਾਈ ਆਖਣ ਨਾਲ, ਜ਼ੋਰ ਨਾਲ ਨਹੀਂ ਇਹ ਕੰਮ ਹੋ ਸਕਦਾ, ਇਹ ਤਾਕਤ ਨਾਲ ਨਹੀਂ। ਆਖਣ ਜ਼ੋਰ ਚੁੱਪੇ ਨਾ ਜ਼ੋਰ। ਕਹਿੰਦੇ ਨਾ ਕਿ ਚੁੱਪ ਕਰਕੇ ਬੈਠੇ ਰਹੀਏ ਜਾਂ ਇਹ ਜ਼ੋਰ ਚੱਲ ਜਾਵੇ। ਆਖਣ ਜ਼ੋਰ ਚੁੱਪੇ ਨਾ ਜ਼ੋਰ, ਜ਼ੋਰ ਨਾ ਮੰਗਣ। ਜੇ ਆਪਾਂ ਜ਼ੋਰ ਮੰਗ ਲਈਏ ਰੱਬ ਕੋਲੋਂ, ਕੋਈ ਸਾਨੂੰ ਜ਼ੋਰ ਦੇ ਦੇ, ਮਿਲਣਾ ਨਹੀਂ। ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਨਾ ਅਸੀਂ ਇਹ ਜ਼ੋਰ ਕਿਸੇ ਨੂੰ ਦੇ ਸਕਦੇ ਹਾਂ। ਕਿਹੜਾ? ਇਹ ਗਿਆਨ ਵਾਲਾ। ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਜ਼ੋਰ ਨਾ ਜੀਵਨ। ਕਹਿੰਦੇ ਜ਼ੋਰ ਦੇ ਨਾਲ ਅਸੀਂ ਜਿਉਂਦੇ ਨਹੀਂ ਰਹਿ ਸਕਦੇ। ਵੀ ਮੇਰੇ ਕੋਲ ਬਹੁਤ ਜ਼ੋਰ ਆ, ਮੇਰੇ ਕੋਲ ਬਹੁਤ ਤਾਕਤ ਆ, ਮੈਂ ਜਿਉਂਦਾ ਰਹਿ ਜਾਵਾਂ। ਜ਼ੋਰ ਨਾ ਜੀਵਨ ਮਰਨ ਨਾ ਜ਼ੋਰ। ਕਹਿੰਦੇ ਨਾ ਅਸੀਂ ਆਪਣੇ ਜ਼ੋਰ ਨਾਲ ਕਿਸੇ ਨੂੰ ਮਾਰ ਸਕਦੇ ਹਾਂ, ਨਾ ਅਸੀਂ ਜ਼ੋਰ ਦੇ ਨਾਲ ਕਿਸੇ ਨੂੰ ਜਿਉਂਦਾ ਕਰ ਸਕਦੇ ਹਾਂ। ਜ਼ੋਰ ਨਾ ਜੀਵਨ ਮਰਨ ਨਾ ਜ਼ੋਰ, ਜ਼ੋਰ ਨਾ ਰਾਜ। ਕਹਿੰਦੇ ਜ਼ੋਰ ਦੇ ਨਾਲ ਰਾਜ ਨਹੀਂ ਲਿਆ ਜਾ ਸਕਦਾ। ਬਈ ਮੈਂ ਤਕੜਾ ਹੈ, ਮੈਂ ਧੱਕੇ ਨਾਲ ਰਾਜ ਲੈ ਲੂੰਗਾ। ਜ਼ੋਰ ਨਾ ਰਾਜ ਮਾਲ। ਕਹਿੰਦੇ ਜ਼ੋਰ ਦੇ ਨਾਲ ਮਾਲ ਨਹੀਂ ਲਿੱਤਾ ਜਾ ਸਕਦਾ। ਮਨ ਸ਼ੋਰ। ਕਹਿੰਦੇ ਇਹ ਤਾਂ ਮਨ ਦਾ ਇੱਕ ਸ਼ੋਰ ਹੈ ਕਿ ਮੈਂ ਜ਼ੋਰ ਨਾਲ ਕੰਮ ਕਰ ਲੂੰਗਾ, ਕਹਿੰਦੇ ਨਹੀਂ ਹੁੰਦਾ। ਜ਼ੋਰ ਨਾ ਸੁਰਤੀ। ਕਹਿੰਦੇ ਜ਼ੋਰ ਦੇ ਨਾਲ ਸੁਰਤ ਨਹੀਂ ਲੱਗਦੀ, ਜ਼ੋਰ ਦੇ ਨਾਲ ਸੁਰਤ ਆਉਂਦੀ ਨਹੀਂ ਕਿ ਮੈਂ ਜ਼ੋਰ ਦੇ ਨਾਲ ਸੁਰਤ ਲਾ ਲੂੰਗਾ ਰੱਬ ਦੇ ਨਾਲ। ਜ਼ੋਰ ਨਾ ਸੁਰਤੀ ਗਿਆਨ। ਕਹਿੰਦੇ ਜ਼ੋਰ ਦੇ ਨਾਲ ਗਿਆਨ ਨਹੀਂ ਪ੍ਰਾਪਤ ਹੋ ਸਕਦਾ। ਜ਼ੋਰ ਨਾ ਸੁਰਤੀ ਗਿਆਨ ਵਿਚਾਰ। ਕਹਿੰਦੇ ਜ਼ੋਰ ਦੇ ਨਾਲ ਵਿਚਾਰ ਨਹੀਂ ਹੋ ਸਕਦੀ। ਗੁਰਬਾਣੀ ਦੀ ਵਿਚਾਰ ਜ਼ੋਰ ਨਾਲ ਨਹੀਂ ਹੋ ਸਕਦੀ, ਨਾ ਜ਼ੋਰ ਦੇ ਨਾਲ ਗਿਆਨ ਪ੍ਰਾਪਤ ਹੋ ਸਕਦਾ ਹੈ। ਜ਼ੋਰ ਨਾ ਜੁਗਤੀ ਛੁੱਟੇ ਸੰਸਾਰ। ਕਹਿੰਦੇ ਨਾ ਕੋਈ ਜ਼ੋਰ ਦੇ ਨਾਲ ਇਸ ਸੰਸਾਰ ਤੋਂ ਛੁੱਟ ਸਕਦਾ ਹੈ। ਜ਼ੋਰ ਨਾ ਜੁਗਤੀ ਛੁੱਟੇ ਸੰਸਾਰ, ਜਿਸ ਹੱਥ ਜ਼ੋਰ। ਕਹਿੰਦੇ ਜਿਹਦੇ ਹੱਥ ਵਿੱਚ ਜ਼ੋਰ ਹੈ। ਕਿਹਦੇ ਹੱਥ 'ਚ ਜ਼ੋਰ ਹੈ? ਰੱਬ ਦੇ ਹੱਥ 'ਚ।
ਜਿਸ ਹੱਥ ਜ਼ੋਰ ਕਰ ਵੇਖੇ ਸੋਏ, ਕਹਿੰਦੇ ਉਹ ਫਿਰ ਦੇਖ ਰਿਹਾ ਜਿਹਦੇ ਹੱਥ ਵਿੱਚ ਜ਼ੋਰ ਹੈ। ਜਿਸ ਹੱਥ ਜ਼ੋਰ ਕਰ ਵੇਖੇ ਸੋਏ, ਨਾਨਕ ਉੱਤਮ ਨੀਚ ਨਾ ਕੋਏ। ਕਹਿੰਦੇ ਨਾ ਇੱਥੇ ਕੋਈ ਉੱਚਾ, ਨਾ ਇੱਥੇ ਕੋਈ ਨੀਵਾਂ ਹੈ। ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੈ। ਸਾਰਾ ਇੱਕ ਨੂਰ ਤੋਂ ਬਣਿਆ, ਨਾ ਇੱਥੇ ਕੋਈ ਭਲਾ ਹੈ, ਨਾ ਮੰਦਾ, ਨਾ ਉੱਚਾ ਹੈ, ਨਾ ਨੀਵਾਂ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਸਾਰ ਨੂੰ ਰਹਿਮਤਾਂ ਵੰਡਦੇ ਹਨ, ਬਚਨ ਕਰਦੇ ਹਨ। ਜਿਸ ਹੱਥ ਜ਼ੋਰ ਕਰ ਵੇਖੇ ਸੋਏ, ਨਾਨਕ ਉੱਤਮ ਨੀਚ ਨਾ ਕੋਏ। ਸਤਸੰਗੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਹੁਤ ਰਹਿਮਤਾਂ ਵੰਡਦੇ ਆ। ਆਓ ਆਪਾਂ ਰਲ ਮਿਲ ਕੇ ਬਾਬੇ ਨਾਨਕ ਦੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਸੰਸਾਰ ਨੂੰ ਕੀ ਸਮਝਾਉਣਾ ਚਾਹੁੰਦੇ ਆ। ਇਹ ਭਾਈ ਸੰਗਤਾਂ ਦੇ ਸੰਯੋਗ ਦੇ ਨਾਲ ਹੈ। ਆ ਇੱਕ ਬੇਨਤੀ ਜ਼ਰੂਰ ਕੀਤੀ ਹੈ ਕਿ ਫੈਸਲਾ ਕਰ ਲਿਓ ਆਪਣੇ ਘਰ ਬੈਠ ਕੇ, ਫਿਰ ਘਰ ਵਿੱਚ ਲੜਾਈ ਪੈਦਾ ਹੋ ਜਾਂਦੀ ਹੈ। ਪਤੀ ਕਹਿੰਦਾ ਮੈਂ ਇਹ ਰਸਤੇ ਜਾਣਾ, ਪਤਨੀ ਕਹਿੰਦੀ ਮੈਂ ਇੱਧਰ ਨੂੰ ਜਾਣਾ। ਦੋ ਪਹੀਏ ਆ ਗੱਡੀ ਦੇ, ਇਹ ਗੱਡਾ ਜਿੱਕਣਾ ਹੁੰਦਾ ਸੀ ਨਾ, ਦੋ ਦੇ ਗੱਡੇ ਦੇ ਦੋ ਪਹੀਏ ਹੁੰਦੇ ਸੀ ਤਾਂ ਗੱਡਾ ਚੱਲਦਾ ਸੀ। ਐ ਕਿ ਜਿਹੜਾ ਗ੍ਰਹਿਸਤ ਆ, ਇਹ ਪਤੀ ਤੇ ਪਤਨੀ ਤੋਂ ਬਿਨਾਂ, ਇਕੱਠਿਆਂ ਤੋਂ ਬਿਨਾਂ ਚੱਲਦਾ ਨਹੀਂ, ਧੀਆਂ ਪੁੱਤਾਂ ਤੋਂ ਬਿਨਾਂ ਇਹ ਗੱਡਾ ਚੱਲਦਾ ਨਹੀਂ। ਇਹ ਬੇਨਤੀ ਪ੍ਰਵਾਨ ਕਰਨੀ। ਕੱਲ੍ਹ ਨੂੰ ਆਪਾਂ ਬਾਬੇ ਨਾਨਕ ਦੇ ਕੋਲ ਨਾਂ ਲਿਖਾਉਣੇ ਆ ਕਿ ਅਸੀਂ ਤੁਹਾਡੇ ਗੱਡੇ ਤੇ ਚੜ੍ਹਨਾ, ਤੁਹਾਡੇ ਜਹਾਜ਼ ਤੇ ਚੜ੍ਹਨਾ। ਮਨ ਪੱਕਾ ਕਰਕੇ ਆਇਓ, ਫਿਰ ਕਿਤੇ ਮੁੱਕਰ ਜਾਵਾਂ, ਜੇ ਮੁੱਕਰ ਗਏ ਫਿਰ ਅਕਿਰਤ ਘਰ ਬਣ ਜੂਗੇ। ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨੀ ਹੈ। ਸੋ ਸਤਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਜੁਗ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਪੁਜੀ ਸਾਹਿਬ 34ਵੀਂ ਪੌੜੀ ਉਚਾਰਨ ਕਰਦੇ ਹਨ। ਰਾਤੀ ਰੁੱਤੀ ਥਿਤੀ ਬਾਰ, ਪਵਨ ਪਾਣੀ ਅਗਨੀ ਪਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਕਹਿੰਦੇ ਵਾਹਿਗੁਰੂ ਨੇ ਰਾਤਾਂ ਬਣਾਈਆਂ, ਰੁੱਤੀਆਂ ਬਣਾਈਆਂ, ਥਿੱਤੀਆਂ ਤੇ ਬਾਰ ਬਣਾਏ। ਥਿੱਤੀ ਆ ਜਿਹੜੀ ਏਕਮ ਦੂਜ ਕਹਿੰਦੇ ਆ ਇਹ। ਪਵਨ ਪਾਣੀ, ਹਵਾ, ਪਾਣੀ, ਅੱਗ, ਪਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਕਹਿੰਦੇ ਫਿਰ ਧਰਤੀ ਥਾਪ ਕੇ ਬਣਾ ਕੇ ਰੱਖ ਦਿੱਤੀ। ਤਿਸ ਵਿੱਚ ਜੀਐ ਜੁਗਤ ਕੇ ਰੰਗ। ਕਹਿੰਦੇ ਇਸ ਧਰਤੀ 'ਚ ਬੜੇ ਜੀਐ ਬਣਾਏ। ਤਿਸ ਵਿੱਚ ਜੀਐ ਜੁਗਤ, ਆਪਣੀ ਜੁਗਤੀ ਦੇ ਨਾਲ ਬੜੇ ਜੀਅ ਪੈਦਾ ਕਰ ਦਿੱਤੇ, ਬੜੇ ਰੰਗ ਪੈਦਾ ਕਰ ਦਿੱਤੇ। ਤਿਨ ਕੇ ਨਾਮ ਅਨੇਕ ਅਨੰਤ। ਕਹਿੰਦੇ ਉਹਨਾਂ ਦੇ ਇੰਨੇ ਕੁ ਨਾਮ ਆ ਜਿਨ੍ਹਾਂ ਦਾ ਅੰਤ ਨਹੀਂ। ਜਿਹੜੇ ਇਸ ਧਰਮਸ਼ਾਲਾ ਵਿੱਚ ਰਹਿੰਦੇ ਹਨ, ਕਿੰਨੇ ਨਾਮ ਹਨ, ਕਿੰਨੀਆਂ ਜੋਨੀਆਂ, ਕਹਿੰਦੇ ਪਤਾ ਨਹੀਂ ਕਿੰਨੇ ਕੁ ਨਾਮ ਆ ਜਿਹੜੇ ਇਸ ਧਰਮਸ਼ਾਲਾ ਵਿੱਚ ਰਹਿੰਦੇ ਆ, ਇਸ ਧਰਤੀ ਤੇ ਰਹਿੰਦੇ ਆ। ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਏ ਵਿਚਾਰ। ਕਹਿੰਦੇ ਜਿਹੇ ਜੋ ਕਰਮ ਕਰਦੇ ਹਨ, ਉਹ ਦੇ ਫਿਰ ਉਹਨਾਂ ਦੀ ਵਿਚਾਰ ਕਰਦਾ ਹੈ, ਕਰਮਾਂ ਦੇ ਨਾਲ ਫਿਰ ਨਿਬੇੜੇ ਕਰਦਾ ਹੈ। ਜਿਹੜਾ ਜਿਹਾ ਕੋਈ ਕਰਮ ਕਰਦਾ, ਉਹੋ ਜਿਹਾ ਉਹਨੂੰ ਫਲ ਲੱਗ ਜਾਂਦਾ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਕਹਿੰਦੇ ਉਹ ਸੱਚਾ ਹੈ, ਉਹਦਾ ਦਰਬਾਰ ਸੱਚਾ ਹੈ। ਕਰਮ ਜਿਹਾ ਜਿਹਾ ਕੋਈ ਕਰਦਾ, ਜਿਹਾ ਜਿਹਾ ਬੀਜਦਾ, ਉਹੋ ਜਿਹਾ ਵੱਢ ਲੈਂਦਾ। ਜੇ ਜ਼ਹਿਰ ਬੀਜਦਾ, ਜ਼ਹਿਰ ਵੱਢ ਲੈਂਦਾ। ਅੰਮ੍ਰਿਤ ਬੀਜਦਾ, ਅੰਮ੍ਰਿਤ ਵੱਢ ਲੈਂਦਾ। ਨਿਬੇੜਾ ਕਰਮਾਂ ਦੇ ਨਾਲ ਹੈ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿੱਥੇ ਸੋਹਣ ਪੰਚ ਪਰਵਾਨ। ਕਹਿੰਦੇ ਸੋਹਣੇ ਕੌਣ ਹਨ, ਸੋਹੰਦੇ ਕੌਣ ਹਨ ਉਹਦੇ ਪਰਿਵਾਰ ਦੇ, ਜਿਹੜੇ ਇਹਨਾਂ ਪੰਜਾਂ ਤੇ ਕਾਬੂ ਪਾ ਲੈਂਦੇ ਆ।
ਕਰਮ ਤਾਂ ਕਰਦੇ ਹਨ ਅਨੇਕਾਂ ਪ੍ਰਕਾਰ ਦੇ, ਤੇ ਪਰਮਾਨ ਕਿਹਨੂੰ ਕਰਦਾ? ਜਿਹੜਾ ਪੰਜਾਂ ਤੇ ਕਾਬੂ ਪਾ ਲੈਂਦਾ, ਜਿਹੜਾ ਇਹ ਕਰਮ ਕਰਦਾ, ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਮਾਰ ਲੈਂਦਾ, ਉਹ ਪ੍ਰਵਾਨ ਹੋ ਜਾਂਦਾ ਹੈ ਦਰਗਾਹ ਦੇ ਵਿੱਚ। ਤਿੱਤੇ ਸੋਹਣ ਪੰਚ ਪਰਵਾਨ, ਨਦਰੀ ਕਰਮ ਪਵੇ ਨਿਸ਼ਾਨ। ਕਹਿੰਦੇ ਫਿਰ ਉਧਰ ਨਦਰ ਕਰ ਲੈਂਦਾ, ਫਿਰ ਉਸ ਪਰ ਨਿਸ਼ਾਨੀ ਲਾ ਲੈਂਦਾ ਕਿ ਇਹ ਬੰਦਾ ਹੁਣ ਸੱਚਖੰਡ ਰੱਖਣ ਜੋਗਾ ਹੋ ਗਿਆ, ਜਿਹੜਾ ਇਹਨਾਂ ਪੰਜਾਂ ਨੂੰ ਕਾਬੂ ਕਰ ਲੈਂਦਾ ਹੈ। ਨਦਰੀ ਕਰਮ ਪਵੇ ਨਿਸ਼ਾਨ ਕੱਚ ਪਕਾਈ। ਕਹਿੰਦੇ ਕੱਚੇ ਨੂੰ ਪਕਾਉਂਦਾ ਪਹਿਲਾਂ, ਉੱਥੇ ਪਾਏ, ਫਿਰ ਕਹਿੰਦੇ ਉਹਨੂੰ ਉੱਥੇ ਪਾ ਲੈਂਦਾ। ਕਿੱਥੇ? ਸੱਚਖੰਡ ਵਿੱਚ। ਪੱਕੇ ਵੀ ਨੂੰ ਪਾਉਂਦਾ, ਕੱਚੇ ਨੂੰ ਨਹੀਂ। ਕੱਚ ਪਕਾਈ ਉੱਥੇ ਪਾਏ, ਨਾਨਕ ਗਿਆ। ਕਹਿੰਦੇ ਜਦੋਂ ਉੱਥੇ ਗਿਆ ਹੈ, ਕਿੱਥੇ? ਸੱਚਖੰਡ। ਜਾਪੇ ਜਾਏ, ਕਹਿੰਦੇ ਉੱਥੇ ਜਾ ਕੇ ਦਿਖਦਾ ਹੈ, ਜਾ ਕੇ ਪਤਾ ਲੱਗਦਾ ਹੈ ਜਦੋਂ ਸੱਚਖੰਡ ਵਿੱਚ ਜਾਂਦਾ ਹੈ। ਗੱਲਾਂ ਸਾਰੀ ਦੁਨੀਆ ਕਰਦੀ ਹੈ ਸੱਚਖੰਡ ਦੀਆਂ, ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਆ, ਕੱਚ ਪਕਾਈ ਉੱਥੇ ਪਾਏ, ਨਾਨਕ ਗਿਆ ਜਾਪੇ ਜਾਏ। ਜਾਪੇ ਨਾ ਦਿਖਣ ਨੂੰ ਕਹਿੰਦੇ ਆ, ਇਹ ਸਿਆਲਕੋਟੀਆਂ ਦੀ ਬੋਲੀ ਹੈ, ਉਹ ਜਾਪੇ ਕਹਿੰਦੇ ਆ ਕਿ ਤੈਨੂੰ ਜਾਪਦਾ ਨਹੀਂ, ਤੈਨੂੰ ਦਿਖਦਾ ਨਹੀਂ। ਉੱਥੇ ਜਾ ਕੇ ਸੱਚਖੰਡ 'ਚ ਜਾਣ ਦਾ ਪਤਾ ਲੱਗਦਾ। ਸਤਿ ਸਿੰਘ ਪਤਾ ਹੁਣ ਜਪਜੀ ਸਾਹਿਬ ਕਿੱਥੇ ਲੈ ਗਿਆ? ਹੁਣ ਸੱਚਖੰਡ 'ਚ ਲੈ ਗਿਆ। ਪਹਿਲਾਂ ਧਰਤੀ ਧਰਮਸ਼ਾਲਾ ਤੋਂ ਨਾ ਹੁਣ ਸੱਚਖੰਡ 'ਚ ਪਹੁੰਚ ਗਿਆ। ਬਾਣੀ ਸੱਚਖੰਡ 'ਚ ਲੈ ਗਈ ਹੁਣ। ਇਸ ਤਰ੍ਹਾਂ ਜਿਨ੍ਹਾਂ ਪਰ ਵਾਹਿਗੁਰੂ ਦੀ ਮਿਹਰ ਹੋ ਜਾਂਦੀ ਹੈ, ਉਹਨਾਂ ਨੂੰ ਜਪਜੀ ਸਾਹਿਬ ਦਾ ਸਿਮਰਨ ਕਰਦਿਆਂ ਕਰਦਿਆਂ ਸੱਚਖੰਡ ਦੇ ਦਰਸ਼ਨ ਹੋ ਜਾਂਦੇ ਆ। ਬਾਣੀ ਸੱਚਖੰਡ ਲੈ ਜਾਂਦੀ ਹੈ। ਪ੍ਰਤੱਖ ਲਿਖਿਆ, ਨਾਨਕ ਗਿਆ ਜਾਪੇ ਜਾਏ। ਨਾਨਕ ਤਾਂ ਪਹੁੰਚ ਗਿਆ, ਜਿਹੜੇ ਨਾਨਕ ਦਾ ਪੱਲਾ ਫੜਨਗੇ ਉਹ ਵੀ ਪਹੁੰਚ ਜਾਣਗੇ। ਨਾਨਕ ਦਾ ਜਹਾਜ਼ ਹੈ, ਜਿਹੜੇ ਇਸ ਜਹਾਜ਼ ਤੇ ਚੜ੍ਹ ਜਾਣਗੇ ਉਹ ਸੱਚਖੰਡ ਪਹੁੰਚ ਜਾਣਗੇ। ਲੇਕਿਨ ਚੜ੍ਹਨਗੇ ਕੌਣ? ਜਿਹੜੇ ਪੱਕ ਜਾਣਗੇ। ਜਿਹੜੇ ਕੱਚੇ ਆ ਉਹ ਰਹਿ ਜਾਣਗੇ। ਪੱਕਦਾ ਕਦੋਂ ਹੈ? ਕਦੋਂ ਪੱਕਦੀ ਹੈ ਚੀਜ਼? ਜਦੋਂ ਅੱਗ ਤੇ ਧਰੀ ਜਾਂਦੀ ਹੈ, ਅੱਗ ਦਾ ਸੇਕ ਲੱਗਦਾ ਹੈ, ਜਦੋਂ ਕਸਵੱਟੀ ਲੱਗਦੀ ਹੈ ਫਿਰ ਪੱਕਦਾ ਹੈ। ਅੱਗ ਪਰ ਰੱਖ ਕੇ ਹੀ ਪੱਕਣਾ। ਆਟੇ ਨੂੰ ਗੁੰਨ ਕੇ ਮੱਥਾ ਟੇਕੀ ਜਾਈਏ, ਰੋਟੀ ਪੱਕਣੀ ਨਹੀਂ। ਜਦੋਂ ਤਵੇ ਤੇ ਪਾਉਣੀ ਹੈ ਫਿਰ ਰੋਟੀ ਨੇ ਪੱਕਣਾ ਹੈ, ਫਿਰ ਉਹ ਬੜੀ ਸਵਾਦ ਬਣ ਜਾਂਦੀ ਹੈ, ਦੇਹ ਵਾਸਤੇ ਲਾਭਦਾਇਕ ਹੈ। ਜੇ ਕੱਚੇ ਆਟੇ ਨੂੰ ਮੱਥਾ ਟੇਕ ਕੇ ਖਾ ਲਈਏ, ਪਿੰਡੇ ਵਿੱਚ ਜਾ ਕੇ, ਪੇਟ ਵਿੱਚ ਜਾ ਕੇ ਕੀੜੇ ਪੈਦਾ ਹੋ ਜਾਂਦੇ ਆ। ਕਦੇ ਖਾ ਕੇ ਦੇਖਿਓ ਆਟੇ ਦਾ ਪੇੜਾ। ਜਦੋਂ ਪੱਕ ਜਾਂਦਾ ਉਹਦਾ ਭੋਜਨ ਬਣ ਜਾਂਦਾ, ਫਿਰ ਬੜਾ ਸਵਾਦ ਬਣ ਜਾਂਦਾ। ਇਸ ਤਰ੍ਹਾਂ ਇਹ ਮਨੁੱਖ ਹੈ, ਜਦੋਂ ਇਹ ਕੱਚਾ ਹੈ ਕਿਸੇ ਕੰਮ ਦਾ ਨਹੀਂ, ਕੱਚੀ ਚੀਜ਼ ਦੇ ਵਿੱਚ ਕੀੜੇ ਪੈ ਜਾਂਦੇ ਆ। ਜਦੋਂ ਪੱਕ ਜਾਂਦੀ ਹੈ, ਇੱਕ ਨਾ ਕਹਿੰਦੀਆਂ ਨਾ ਬੀਬੀਆਂ ਨੂੰ ਰਾੜ ਦੇ ਚੰਗੀ ਤਰ੍ਹਾਂ, ਕੱਚੀ ਨਾ ਛੱਡੀ। ਇਹ ਤੇਰੀ ਮਨੁੱਖ ਕੱਚ ਪਕਾਈ ਉੱਥੇ ਪਾਏ, ਨਾਨਕ ਗਿਆ ਜਾਪੇ ਜਾਏ। ਪਹੁੰਚ ਗਿਆ ਸੱਚਖੰਡ ਚ, ਲੈ ਗਿਆ ਜਪਜੀ ਸਾਹਿਬ। ਹੁਣ ਸੱਚਖੰਡ ਤੇ ਜਾ ਕੇ ਪਹੁੰਚ ਗਿਆ। ਹੁਣ ਸੱਚਖੰਡ ਦੀ ਪੌੜੀ ਸ਼ੁਰੂ ਹੋ ਗਈ। ਧਿਆਨ ਦਿਆ ਕਰੋ ਜਦੋਂ ਜਪਜੀ ਸਾਹਿਬ ਦਾ ਪਾਠ ਕਰਦੇ ਆ, ਐਵੇਂ ਖਾਨਾ ਪੂਰਤੀ ਨਾਲ ਨਹੀਂ ਕਿ ਮੈਂ ਪਾਠ ਕਰ ਲਿਆ। ਧਰਮ ਖੰਡ, ਸੱਚਖੰਡ ਕੇ ਧਰਮ ਖੰਡ। ਸੱਚ ਕਿ ਖੰਡ ਉਹਨੂੰ ਕਹਿੰਦੇ ਜਿੱਥੋਂ ਕੋਈ ਚੀਜ਼ ਨਿਕਲਦੀ ਹੈ ਨਾ, ਕਿ ਸੋਨੇ ਦਾ ਖੰਡ ਹੈ, ਸੋਨੇ ਦੀ ਖਾਣ ਹੈ, ਲੋਹੇ ਦੀ ਖਾਣ ਹੈ। ਹੁਣ ਜਿਹੜਾ ਸੱਚਖੰਡ ਆ ਉੱਥੇ ਧਰਮ ਬਣਦਾ ਹੈ, ਉਹ ਧਰਮ ਦਾ ਖੰਡ ਹੈ।
ਜਦੋਂ ਸਾਡੀ ਦੇਹ ਦੇ ਵਿੱਚ ਧਰਮ ਬਣ ਗਿਆ, ਧਰਮ ਕੀ ਹੈ? ਇਹ ਜਿਹੜੀ ਬਾਣੀ ਹੈ, ਜਿਹੜੀ ਇਹ ਹੈ, ਇਹਦੇ ਚੋਂ ਬਾਣੀ ਨਿਕਲਦੀ ਹੈ ਜਿਹੜੀ ਚੀਜ਼ ਵਿੱਚੋਂ, ਉਹ ਧਰਮ ਹੈ। ਗੁਰੂ ਗ੍ਰੰਥ ਸਾਹਿਬ ਵਿੱਚੋਂ ਬਾਣੀ ਨਿਕਲਦੀ ਹੈ, ਇਹ ਧਰਮ ਹੈ, ਇਹ ਸੱਚਖੰਡ ਹੈ। ਜੇ ਇਹੀ ਬਾਣੀ ਸਾਡੇ ਅੰਦਰ ਭਰ ਜਾਵੇ, ਸਾਡਾ ਅੰਦਰ ਵੀ ਸੱਚਖੰਡ ਬਣ ਜਾਂਦਾ ਹੈ। ਬੜੀਆਂ ਕੀਮਤੀ ਗੱਲਾਂ ਹਨ ਬਾਬੇ ਨਾਨਕ ਦੀਆਂ। ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ। ਕਹਿੰਦੇ ਕਿ ਉੱਥੇ ਗਿਆਨ ਦਾ ਖੰਡ ਹੈ, ਉੱਥੇ ਗਿਆਨ ਪ੍ਰਗਟ ਹੁੰਦਾ ਹੈ, ਗਿਆਨ ਦਾ ਵਰਤਾਰਾ। ਗਿਆਨ ਖੰਡ ਕਾ ਆਖੋ ਕਰਮ, ਕਹਿੰਦੇ ਇਹ ਕਰਮ ਹੈ ਗਿਆਨ ਖੰਡ ਦਾ। ਉੱਤੇ ਹੈ ਕੀ ਹੁਣ? ਕੇਤੇ ਪਵਨ ਪਾਣੀ ਬਸੰਤਰ। ਸੱਚਖੰਡ ਦੀ ਗੱਲ ਦੱਸਦੇ ਆ। ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਪਹੁੰਚ ਗਏ ਉੱਥੇ। ਹੁਣ ਉਹ ਹੁਣ ਆ ਕੇ ਮਾਤ ਲੋਕ ਨੂੰ ਦੱਸਦੇ ਕਿ ਕੀ ਜਿੱਕਣਾ ਆਪਾਂ ਕਿਤੇ ਜਾ ਕੇ ਆਉਂਦੇ ਨਾ ਤੀਰਥ ਯਾਤਰਾ ਤੇ, ਫਿਰ ਆ ਕੇ ਦੱਸਦੇ ਆ ਵੀ ਉੱਥੇ ਇਹੋ ਜਿਹਾ ਇਹ ਚੀਜ਼ ਮੈਂ ਦੇਖੀ ਹੈ, ਉੱਥੇ ਇਹ ਹੁੰਦਾ। ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚਖੰਡ ਦੀਆਂ ਗੱਲਾਂ ਮਾਤ ਲੋਕ ਨੂੰ ਦੱਸਦੇ ਹਨ। ਕੇਤੇ ਪਵਨ ਪਾਣੀ ਬਸੰਤਰ, ਕੇਤੇ ਕਾਨ ਮਹੇਸ਼। ਬਹੁਤ ਤਰ੍ਹਾਂ ਦੀਆਂ, ਕੇਤੇ ਨਾ ਬਹੁਤ ਕਈ ਪ੍ਰਕਾਰ ਦੀਆਂ। ਕਹਿੰਦੇ ਉੱਥੇ ਕਈ ਪ੍ਰਕਾਰ ਦੀਆਂ ਹਵਾ, ਅੱਗ, ਪਾਣੀ। ਕਾਨ ਕਹਿੰਦੇ ਆ ਕ੍ਰਿਸ਼ਨ ਨੂੰ, ਮਹੇਸ਼ ਕਹਿੰਦੇ ਆ ਸ਼ਿਵ ਜੀ ਨੂੰ। ਕਹਿੰਦੇ ਉੱਥੇ ਪਤਾ ਨਹੀਂ ਕਿੰਨੇ ਕੁ ਸ਼ਿਵ ਜੀ ਆ, ਕਿੰਨੇ ਕੁ ਉੱਥੇ ਕ੍ਰਿਸ਼ਨ ਆ। ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜਤ ਘੜੀ ਹੈ। ਕਹਿੰਦੇ ਉੱਥੇ ਕਿੰਨੇ ਕੁ ਬਰਮੇ ਆ ਜਿਹੜੇ ਘਾੜਤ ਕੱਢ ਰਹੇ ਆ, ਮੂਰਤੀਆਂ ਬਣਾ ਰਹੇ ਆ। ਐ ਸਾਡੀਆਂ ਦੇਹ ਦੀਆਂ ਮੂਰਤੀਆਂ ਬਣਾ ਰਹੇ ਆ। ਜਿੱਕਣਾ ਘੁਮਾਰ ਹੁੰਦਾ ਹੈ ਨਾ, ਉਹ ਮਿੱਟੀ ਦਾ ਘੜਾ ਬਣਾਉਂਦਾ, ਘੜੋਲੀ ਬਣਾਉਂਦਾ, ਕਦੇ ਦੀਵਾ ਬਣਾ ਦਿੰਦਾ, ਕਦੇ ਚੱਪਣੀ ਬਣਾ ਦਿੰਦਾ। ਐਕਣੇ ਬਰਮੇ ਕਹਿੰਦੇ ਉੱਥੇ ਘਾੜਤ ਕੱਢ ਰਹੇ, ਉੱਥੇ ਮੂਰਤੀਆਂ ਬਣਾ ਰਹੇ ਆ। ਕੇਤੇ ਬਰਮੇ ਘਾੜਤ ਘੜੀਏ ਰੂਪ ਰੰਗ ਕੇ ਬੇਸ। ਕਹਿੰਦੇ ਕਿਹੋ ਜਿਹੇ ਰੂਪ ਕਰਨੇ, ਕਿਹਾ ਜਿਹਾ ਰੰਗ ਕਰਨਾ। ਕੋਈ ਚੀਜ਼ ਬਣਾ ਕੇ ਨਾ ਕਿਸੇ ਨੂੰ ਕੋਈ ਰੰਗ ਦਿੰਦੇ ਆ, ਕਿਸੇ ਨੂੰ ਰੰਗ ਕਾਲਾ ਕਰ ਦਿੰਦੇ ਆ, ਕਿਸੇ ਨੂੰ ਪੀਲਾ ਕਰ ਦਿੰਦੇ ਆ। ਇਹ ਬਰਮਾ ਜੀ ਬਣਾਉਂਦੇ ਆ।
ਰੂਪ ਰੰਗ ਕੇ ਬੇਸ, ਬੇਸ ਕਹਿੰਦੇ ਆ ਬਦਲੀ ਵੀ ਚੀਜ਼ ਨੂੰ। ਕਹਿੰਦੇ ਪਰ ਇੱਥੇ ਨਾਲੋਂ ਬਦਲੇ ਵੇ ਉੱਥੇ ਦੇ ਜਿਹੜੇ ਉੱਥੇ ਬਣਾਉਂਦੇ ਆ ਨਾ, ਇੱਥੇ ਵਾਲੀਆਂ ਚੀਜ਼ਾਂ ਉੱਥੇ ਨਹੀਂ ਹੈ, ਉੱਥੇ ਹੋਰ ਤਰ੍ਹਾਂ ਦਾ ਬੇਸ ਹੈ। ਜਿਹੋ ਜਿਹਾ ਮਾਤ ਲੋਕ ਵਿੱਚ ਹੈ ਦੁਨੀਆ, ਇਹੋ ਜਿਹਾ ਉੱਥੇ ਨਹੀਂ ਹੈਗਾ, ਉੱਥੇ ਬਦਲਿਆ ਹੋਇਆ ਸੱਚਖੰਡ ਦਾ ਬੇਸ, ਉੱਥੇ ਹੋਰ ਤਰ੍ਹਾਂ ਦੇ ਲੋਕ ਹਨ। ਕੇਤੀਆਂ ਕਰਮ ਭੂਮੀ, ਕਰਮ ਭੂਮੀ ਉਹਨੂੰ ਕਹਿੰਦੇ ਜਿੱਥੇ ਕਰਮ ਕੀਤੇ ਜਾਂਦੇ ਆ। ਕੇਤੀਆਂ ਕਰਮ ਭੂਮੀ ਕਹਿੰਦੇ ਉੱਥੇ ਹੋਰ ਬਹੁਤ ਤਰ੍ਹਾਂ ਦੀਆਂ ਕਰਮ ਕਰਨ ਵਾਲੀਆਂ ਭੂਮੀਆਂ, ਹੋਰ ਧਰਤੀਆਂ ਬਹੁਤ ਆ। ਕੇਤੀਆਂ ਕਰਮ ਭੂਮੀ ਮੇਰ, ਅਸੀਂ ਮੇਰ ਕਹਿੰਦੇ ਆ ਪਰਬਤ ਨੂੰ, ਜਿਹੜਾ ਮੇਰ ਪਰਬਤ ਹੈ ਨਾ, ਪਹਾੜ ਹੈ, ਉਹਨੂੰ ਕਹਿੰਦੇ। ਕਹਿੰਦੇ ਪਤਾ ਨਹੀਂ ਕਿੰਨੀਆਂ ਕੁ ਧਰਤੀਆਂ, ਕਿੰਨੇ ਕੁ ਪਰਬਤ ਆ ਮੇਰ। ਕੇਤੀਆਂ ਕਰਮ ਭੂਮੀ ਮੇਰ ਕੇਤੇ, ਕੇਤੇ ਤੂੰ ਉਪਦੇਸ਼। ਤੂ ਲਿਖਿਆ, ਧੱਦੇ ਦੇ ਥੱਲੇ ਦੋ ਔਂਕੜ ਹੈ, ਤੂ, ਧਰੂ ਨਹੀਂ ਲਿਖਿਆ। ਧਰੂ ਤਾਂ ਤਾਂ ਬਣਦਾ ਜੇ ਰਾਰਾ ਲਾਉਂਦੇ ਨਾਲ, ਇਹ ਤਾਂ ਤੂ ਲਿਖਿਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਰੇ ਤੂੰ ਉਪਦੇਸ਼ ਕਹਿੰਦੇ, ਅਕਾਲ ਪੁਰਖ ਨੇ ਮੈਨੂੰ ਹੁਕਮ ਕਰ ਦਿੱਤਾ ਕਿ ਤੂੰ ਉਪਦੇਸ਼ ਕਰ ਦੇ ਇਹਨਾਂ ਸਾਰੀਆਂ ਧਰਤੀਆਂ ਦੇ ਵਿੱਚ, ਸਾਰੇ ਪਰਬਤਾਂ ਤੇ ਤੂੰ ਉਪਦੇਸ਼ ਕਰ ਦੇ। ਕਈ ਮੇਰੇ ਵੀਰ ਇਸ ਨੂੰ ਧਰੂ ਕਹਿੰਦੇ ਆ, ਧਰੂ ਤਾਂ ਭਗਤ ਹੋਇਆ, ਇਹ ਤਾਂ ਤੂੰ ਕਿਹਾ, ਤੈਨੂੰ ਕਿਹਾ। ਜਿੱਕਣਾ ਆਪਾਂ ਕਹਿੰਦੇ ਕਿ ਤੂੰ ਕਰਦੇ, ਤੁਸੀਂ ਕਰਦੇ। ਅਕਾਲ ਪੁਰਖ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਆ, ਨਾਨਕ ਤੂੰ ਉਪਦੇਸ਼ ਕਰਦੇ ਇਹਨਾਂ ਧਰਤੀਆਂ ਦੇ ਵਿੱਚ, ਇਹਨਾਂ ਪਹਾੜਾਂ ਦੇ ਵਿੱਚ ਤੂੰ ਉਪਦੇਸ਼ ਕਰਦੇ। ਉਪਦੇਸ਼ ਅੱਜ ਵੀ ਨਾਨਕ ਕਰ ਰਿਹਾ ਹੈ। ਕਿੱਥੇ? ਧਰਤੀਆਂ ਦਾ ਕੋਈ ਅੰਤ ਥੋੜਾ ਹੈ। ਉਹਨਾਂ ਧਰਤੀਆਂ 'ਚ, ਉਹਨਾਂ ਪਹਾੜਾਂ ਵਿੱਚ ਅੱਜ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਉਪਦੇਸ਼ ਕਰ ਰਹੇ ਹਨ। ਕਿਉਂ? ਸਵਾਲ ਪੈਦਾ ਹੁੰਦਾ ਕਿਉਂ? ਪ੍ਰਤੱਖ ਦਿਖਾਇਆ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਦੇਹ ਨੂੰ ਨਾਲ ਲੈ ਕੇ ਗਏ ਆ।
ਇੰਨਾ ਕੁ ਤਾਂ ਪਤਾ ਹੈ ਨਾ, ਜਦੋਂ ਦੋ ਹਿੱਸੇ ਕਰਨ ਵਾਸਤੇ ਰਾਜੀ ਹੋ ਗਏ ਕਿ ਅੱਧੇ ਦਫਨਾ ਲੈਣ, ਅੱਧੇ ਸੰਸਕਾਰ ਕਰ ਲੈਣ। ਇਹ ਕੌਤਕ ਫਿਰ ਦਿਖਾਇਆ, ਜਦੋਂ ਕਫਨ ਚੱਕਿਆ ਥੱਲੇ ਦੇਹ ਹੈ ਹੀ ਨਹੀਂ ਸੀ। ਉਹ ਦੇਹ ਕਿੱਥੇ ਚਲੇਗੀ? ਜਪਜੀ ਸਾਹਿਬ ਦੱਸਦਾ ਕਿ ਨਾਨਕ ਅੱਜ ਵੀ ਉਪਦੇਸ਼ ਕਰ ਰਿਹਾ ਹੈ। ਕੇਤੀਆਂ ਕਰਮ ਭੂਮੀ ਮੇਰ, ਕੇਤੇ ਕੇਤੇ ਤੂੰ ਉਪਦੇਸ਼। ਨਾਨਕ ਉਪਦੇਸ਼ ਕਰ ਰਿਹਾ। ਕੇਤੇ ਇੰਦ ਚੰਦ ਸੂਰ, ਕਹਿੰਦੇ ਪਤਾ ਨਹੀਂ ਕਿੰਨੇ ਕੁ ਇੰਦਰ ਦੇਵਤੇ ਆ, ਕਿੰਨੇ ਕੁ ਚੰਦ ਹੈ। ਅਸੀਂ ਤਾਂ ਇੱਕੇ ਚੰਦ ਨੂੰ ਮੱਥਾ ਟੇਕੀ ਜਾਂਦੇ, ਅਸੀਂ ਤਾਂ ਇੱਕੇ ਦਸਵੀਂ ਨੂੰ ਮਨਾਈ ਜਾਂਦੇ ਆ। ਨਾ ਪਤਾ ਨਹੀਂ ਕਿੰਨੇ ਕੁ ਚੰਦ ਹੈ, ਕਿੰਨੇ ਕੁ ਇੰਦਰ ਦੇਵਤੇ ਹੈ। ਇਹ ਸੱਚਖੰਡ ਦੀਆਂ ਗੱਲਾਂ ਹੈ ਜਿੱਥੇ ਆਪਾਂ ਜਾਣਾ ਚਾਹੁੰਦੇ ਹਾਂ। ਕੇਤੇ ਇੰਦ ਚੰਦ ਸੂਰ, ਕੇਤੇ ਕੇਤੇ ਮੰਡਲ ਦੇਸ। ਕਹਿੰਦਾ ਪਤਾ ਨਹੀਂ ਕਿੰਨੇ ਕੁ ਮੰਡਲ ਆ, ਕਿੰਨੇ ਕੁ ਦੇਸ ਹੈ। ਕੇਤੇ ਸਿੱਧ ਬੁੱਧ ਨਾਥ, ਕਹਿੰਦੇ ਕਿੰਨੇ ਕੁ ਸਿੱਧ ਆ। ਆਪਾਂ ਤਾਂ 84 ਸਿੱਧ ਮੰਨਦੇ। ਬੁੱਧ ਆਪਾਂ ਤਾਂ ਇੱਕੋ ਮਹਾਤਮਾ ਬੁੱਧ ਮੰਨਦੇ ਹਾਂ। ਕਹਿੰਦਾ ਪਤਾ ਨਹੀਂ ਕਿੰਨੇ ਕੁ ਮਹਾਤਮਾ ਬੁੱਧ ਹੈ, ਕਿੰਨੇ ਕੁ ਸਿੱਧ ਆ। ਨਾਥ, ਕਹਿੰਦੇ ਨਾਥਾਂ ਦੀ ਕੋਈ ਗਿਣਤੀ ਨਹੀਂ ਹੈ। ਕੇਤੇ ਸਿੱਧ ਬੁੱਧ ਨਾਥ, ਕੇਤੇ ਕੇਤੇ ਦੇਵੀ ਬੇਸ। ਕਹਿੰਦੇ ਕਿੰਨੇ ਕੁ ਦੇਵੀਆਂ, ਪਰ ਉਹਨਾਂ ਦੇ ਬੇਸ ਬਦਲੇ ਵੇ ਆ, ਇਹੇ ਜਿਹੇ ਨਹੀਂ ਹੈਗੇ ਉਹ ਜਿਹੇ ਜਿਹੇ ਇੱਥੇ ਆ। ਉਹਨਾਂ ਦਾ ਬੇਸ ਬਦਲਿਆ ਹੋਇਆ ਹੈ। ਸੱਚਖੰਡ 'ਚ ਹਰ ਚੀਜ਼ ਬਦਲੀ ਹੋਈ ਹੈ। ਕੇਤੇ ਦੇਵ ਦਾਨਵ, ਕਹਿੰਦੇ ਉੱਥੇ ਪਤਾ ਨਹੀਂ ਕਿੰਨੇ ਕੁ ਦੇਵਤੇ ਤੇ ਕਿੰਨੇ ਕੁ ਰਾਖਸ਼। ਮੁਨ ਕੇਤੇ ਕੇਤੇ ਰਤਨ ਸਮੁੰਦ, ਕਹਿੰਦੇ ਕਿਤਨੇ ਕੁ ਸਮੁੰਦਰ ਹਨ, ਕਿਤਨੇ ਕੁ ਰਤਨ ਹਨ। ਕੇਤੀਆਂ ਖਾਣੀ ਕੇਤੀਆਂ ਬਾਣੀ, ਪਤਾ ਨਹੀਂ ਕਿੰਨੀਆਂ ਕੁ ਖਾਣੀਆਂ, ਕਿੰਨੀਆਂ ਕੁ ਬਾਣੀਆਂ। ਕੇਤੇ ਪਾਤ ਨਰਿੰਦ, ਕਹਿੰਦੇ ਕਿੰਨੇ ਕੁ ਰਾਜੇ, ਕੋਈ ਗਿਣਤੀ ਨਹੀਂ, ਜਿਹੜੇ ਖਤਮ ਹੋਣੇ ਵਾਲੇ ਹਨ ਰਾਜੇ, ਕੋਈ ਗਿਣਤੀ ਨਹੀਂ। ਕੇਤੀਆਂ ਸੁਰਤੀ ਸੇਵਕ, ਕਹਿੰਦੇ ਕਿੰਨੇ ਕੁ ਉੱਥੇ ਸੁਰਤ ਲਾਉਣੇ ਵਾਲੇ, ਕਿੰਨੇ ਕੁ ਸੇਵਕ। ਕੇਤੀਆਂ ਸੁਰਤੀ ਸੇਵਕ ਕੇਤੇ ਨਾਨਕ ਅੰਤ ਨ ਅੰਤ। ਨਾਨਕ ਕਹਿੰਦਾ ਉੱਥੇ ਤਾਂ ਕੋਈ ਅੰਤ ਨਹੀਂ ਹੈ ਕਿ ਕੀ ਹੈ ਸੱਚਖੰਡ ਦੇ ਵਿੱਚ।